ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਧ ਸੰਗਤ ਵੱਲੋਂ ਹੁਕਮ ਹੋਇਆ ਸੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਇੱਕ ਪੰਕਤੀ, ਕਹੁ ਨਾਨਕ ਇਹੁ ਤਤੁ ਬੀਚਾਰਾ, ਬਿਨੁ ਹਰਿ ਭਜਨ ਨਹੀਂ ਛੁਟਕਾਰਾ। ਇਸ ਪੰਕਤੀ ਦੇ ਉੱਤੇ ਕੁਛ ਮੈਂ ਅਰਜ਼ਾਂ ਕਰਾਂ, ਕਿਉਂਕਿ ਜਪ ਪ੍ਰਯੋਗ ਬਹੁਤ ਸਾਰੀਆਂ ਥਾਵਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਆਰੰਭ ਹੋਏ ਹਨ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਨਾਮ ਜਪ ਰਹੀਆਂ ਹਨ, ਜਪ ਪ੍ਰਯੋਗ ਸ਼ੁਰੂ ਹੋਏ ਨੇ। ਸੋ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਵੀ ਇਹ ਬੇਨਤੀਆਂ ਮੈਂ ਕਰਨ ਲੱਗਾ। ਸਤਿਗੁਰੂ ਜੀ ਕਹਿ ਰਹੇ ਨੇ, ਇਹ ਜੋ ਕਲਯੁਗ ਦਾ ਸਮਾਂ ਹੈ, ਇਹ ਜੋ ਯੁੱਗ ਚੱਲ ਰਿਹਾ ਹੈ, ਇਸ ਯੁੱਗ ਦੇ ਵਿੱਚ ਕੇਵਲ ਤੇ ਕੇਵਲ ਨਾਮ ਦੇ ਨਾਲ ਹੀ ਛੁਟਕਾਰਾ ਹੋਣਾ ਹੈ। ਜਪਜੀ ਸਾਹਿਬ ਦੀ ਪਹਿਲੀ ਪੌੜੀ ਦੇ ਵਿੱਚ ਹੀ ਸਾਰੇ ਕਰਮਕਾਂਡਾਂ ਦਾ ਸਤਿਗੁਰੂ ਜੀ ਖੰਡਨ ਕਰਦੇ ਹਨ। ਇਸ਼ਨਾਨ ਕਰਨ ਦੇ ਨਾਲ ਛੁਟਕਾਰਾ ਨਹੀਂ ਹੋਣਾ, ਪਰਮੇਸ਼ਰ ਨਹੀਂ ਮਿਲਣਾ। ਚੁੱਪ ਰਹਿਣ ਦੇ ਨਾਲ ਪਰਮੇਸ਼ਰ ਨਹੀਂ ਮਿਲਣਾ। ਭੁੱਖਿਆ ਰਹਿਣ ਦੇ ਨਾਲ, ਅੰਨ ਦਾ ਤਿਆਗ ਕਰਨ ਦੇ ਨਾਲ ਪਰਮੇਸ਼ਰ ਨਹੀਂ ਮਿਲਣਾ। ਸਿਆਣਪਾਂ ਦੇ ਨਾਲ, ਚਤੁਰਾਈਆਂ ਦੇ ਨਾਲ ਪਰਮੇਸ਼ਰ ਨਹੀਂ ਮਿਲਣਾ, ਛੁਟਕਾਰਾ ਨਹੀਂ ਹੋਣਾ। ਕਲਯੁਗ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਜ਼ਬਰਦਸਤ ਸਾਧਨ ਹੈ, ਉਹ ਕੇਵਲ ਤੇ ਕੇਵਲ ਪਰਮੇਸ਼ਰ ਦਾ ਨਾਮ ਹੈ, ਜਿਹਦੇ ਨਾਲ ਆਪਾਂ ਛੁੱਟ ਸਕਦੇ ਹਾਂ। ਇਸ ਨਾਮ ਦੀ ਬਹੁਤ ਮਹਿਮਾ gurbani ਦੇ ਵਿੱਚ ਆਈ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸੁਖਮਨੀ ਸਾਹਿਬ ਦੇ ਵਿੱਚ ਇਸ ਨਾਮ ਦੀ ਬਹੁਤ ਮਹਿਮਾ ਕੀਤੀ ਹੈ। ਇਸ ਨਾਮ ਨੂੰ ਜਪ ਕੇ, ਪਰਮੇਸ਼ਰ ਦਾ ਸਿਮਰਨ ਕਰਕੇ, ਭਜਨ ਕਰਕੇ ਆਪਾਂ ਆਪਣਾ ਛੁਟਕਾਰਾ ਕਰਾ ਸਕਦੇ ਹਾਂ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਦੁਬਾਰਾ ਗਰਭ ਦੇ ਵਿੱਚ ਨਹੀਂ ਆਉਣਾ ਪਏਗਾ। ਆਵਾਗਮਨ ਦਾ ਚੱਕਰ ਜਿਹੜਾ ਉਹ ਕੱਟਿਆ ਜਾਵੇਗਾ, ਉਹ ਖਤਮ ਹੋ ਜਾਵੇਗਾ। ਜਮਾਂ ਦੀ ਮਾਰ ਤੋਂ ਆਪਾਂ ਬਚ ਜਾਵਾਂਗੇ। ਇਹ ਪਰਮੇਸ਼ਰ ਦਾ ਭਜਨ, ਇਹ ਨਾਮ ਜਿੱਥੇ ਕੋਈ ਸਹਾਇਤਾ ਨਹੀਂ ਕਰਦਾ, ਉੱਥੇ ਇਹ ਸਹਾਇਤਾ ਕਰਦਾ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੈ ਸੰਗ ਸਹਾਈ। ਜਹ ਮਹਾ ਭਇਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੈ ਚੱਲੈ। ਨਾਮ ਉੱਥੇ ਸਹਾਇਤਾ ਕਰਦਾ ਹੈ ਜਿੱਥੇ ਸਾਡੇ ਮਾਤਾ ਪਿਤਾ, ਰਿਸ਼ਤੇਦਾਰ, ਸਾਕ ਸੰਬੰਧੀ, ਧੀਆਂ ਪੁੱਤਰ ਨਹੀਂ ਪਹੁੰਚ ਸਕਦੇ। ਕਲਯੁਗ ਦੇ ਵਿੱਚ ਕੇਵਲ ਤੇ ਕੇਵਲ ਨਾਮ ਨੇ ਹੀ ਸਹਾਇਤਾ ਕਰਨੀ ਹੈ।
ਪਿਛਲੇ ਯੁੱਗਾਂ ਦੇ ਵਿੱਚ, ਸਤਯੁਗ ਦੇ ਵਿੱਚ ਲੋਕ ਸੱਚ ਬੋਲਦੇ ਸਨ, ਤ੍ਰੇਤਾ ਦੇ ਵਿੱਚ ਤਪੱਸਿਆ ਕਰਦੇ ਸਨ, ਦੁਆਪਰ ਦੇ ਵਿੱਚ ਦਇਆ ਕਰਦੇ ਸਨ। ਕਲਯੁਗ ਦੇ ਵਿੱਚ ਕੇਵਲ ਤੇ ਕੇਵਲ ਨਾਮ ਹੈ। ਨਾਮ ਦੇ ਨਾਲ ਪਾਰ ਉਤਾਰਾ ਹੋਣਾ ਹੈ। ਕਰਮਕਾਂਡ ਇੱਥੇ ਨਹੀਂ ਚੱਲਣੇ, ਕਰਮਕਾਂਡਾਂ ਦੇ ਨਾਲ ਛੁਟਕਾਰਾ ਨਹੀਂ ਹੋਣਾ। ਤੀਰਥਾਂ ਤੇ ਇਸ਼ਨਾਨ ਆਪਾਂ ਜਿੰਨੇ ਮਰਜ਼ੀ ਕਰੀ ਜਾਈਏ, ਉਹਨਾਂ ਦੇ ਨਾਲ ਸਾਡਾ ਛੁਟਕਾਰਾ ਨਹੀਂ ਹੋਣਾ। ਦੁਆਪਰ ਯੁੱਗ ਦੇ ਵਿੱਚ ਕਰਮਕਾਂਡ ਚੱਲਿਆ ਕਰਦੇ ਸਨ। ਦੁਆਪਰ ਯੁੱਗ ਦੇ ਵਿੱਚ ਜੇ ਘਰੋਂ ਬਾਹਰ ਪੈਰ ਧਰਨਾ ਹੈ ਤੇ ਵਿਚਾਰ ਕੀਤੀ ਜਾਂਦੀ ਸੀ ਕਿ ਹੁਣ ਮੈਂ ਕੀ ਕਰਮ ਕਰਨਾ ਹੈ, ਮਾਤਾ ਵਾਸਤੇ ਮੇਰਾ ਕੀ ਧਰਮ ਹੈ, ਪਿਤਾ ਵਾਸਤੇ ਮੇਰਾ ਕੀ ਧਰਮ ਹੈ, ਰਾਜ ਵਾਸਤੇ ਮੇਰਾ ਕੀ ਧਰਮ ਹੈ, ਸ਼ਸਤਰ ਚਲਾਉਣ ਵਾਸਤੇ ਮੇਰਾ ਕੀ ਧਰਮ ਹੈ। ਇੰਨੇ ਜ਼ਿਆਦਾ ਧਰਮ ਕਰਮ ਸਨ ਕਿ ਲੋਕ ਧਰਮਾਂ ਕਰਮਾਂ ਦੇ ਵਿੱਚ ਹੀ ਉਲਝ ਕੇ ਰਹਿ ਗਏ, ਪਰਮੇਸ਼ਰ ਤੋਂ ਦੂਰ ਹੋ ਗਏ, ਪਰਮੇਸ਼ਰ ਦਾ ਪਿਆਰ ਨਹੀਂ ਮਿਲਿਆ। ਕਲਯੁਗ ਦਾ ਸਮਾਂ ਆਇਆ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸੰਸਾਰ ਦੇ ਲੋਕਾਂ ਨੂੰ ਸਮਝਾਇਆ ਕਿ ਕਲਯੁਗ ਦੇ ਵਿੱਚ ਅਗਰ ਕੋਈ ਸਾਧਨ ਹੈ ਤੇ ਉਹ ਨਾਮ ਹੈ। gurbani ਵਿੱਚ ਸਤਿਗੁਰੂ ਜੀ ਕਹਿੰਦੇ ਹਨ, ਚਹੁ ਜੁਗਾਂ ਕਾ ਹੁਣ ਨਿਬੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ। ਜਤ ਸੰਜਮ ਤੀਰਥ ਉਹਨਾਂ ਜੁਗਾਂ ਕਾ ਧਰਮ ਹੈ। ਇਹ ਪਿਛਲੇ ਯੁੱਗਾਂ ਦੇ ਵਿੱਚ ਚੱਲਿਆ ਕਰਦੇ ਸਨ। ਜਤ ਸੰਜਮ ਤੀਰਥ ਉਹਨਾਂ ਜੁਗਾਂ ਕਾ ਧਰਮ ਹੈ, ਕਲ ਮਹਿ ਕੀਰਤ ਹਰਿ ਨਾਮਾ। ਕਲਯੁਗ ਦੇ ਵਿੱਚ ਕੇਵਲ ਤੇ ਕੇਵਲ ਨਾਮ ਚੱਲਣਾ ਹੈ। ਸਤਯੁਗ ਸਤ, ਤੇਤਾ ਜੱਗੀ, ਦੁਆਪਰ ਪੂਜਾ ਚਾਰ। ਇੱਕ ਵਾਰ ਪਰਮੇਸ਼ਰ ਨੇ ਇਹ ਚਾਰੇ ਯੁੱਗ ਜਿਹੜੇ ਨੇ ਇਕੱਠੇ ਕਰ ਲਏ, ਚੌਹਾਂ ਨੂੰ ਬੁਲਾ ਲਿਆ ਤੇ ਬੁਲਾ ਕੇ ਪਰਮੇਸ਼ਰ ਨੇ ਸਭ ਤੋਂ ਪਹਿਲਾਂ ਸਤਯੁਗ ਨੂੰ ਪੁੱਛਿਆ, ਭਾਈ ਤੇਰਾ ਵਰਤਾਰਾ ਕਿਵੇਂ ਵਰਤਣਾ ਹੈ? ਸਤਯੁਗ ਕਹਿਣ ਲੱਗਾ, ਮਹਾਰਾਜ ਮੇਰੇ ਸਮੇਂ ਦੇ ਵਿੱਚ ਲੋਕ ਸੱਚ ਬੋਲਿਆ ਕਰਨਗੇ, ਸੱਚ ਦੇ ਰਾਹੀਂ ਮੈਂ ਉਹਨਾਂ ਨੂੰ ਪਾਰ ਲੰਘਾਵਾਂਗਾ। ਤ੍ਰੇਤੇ ਨੂੰ ਪੁੱਛਿਆ, ਭਾਈ ਤੇਰਾ ਵਰਤਾਰਾ? ਤ੍ਰੇਤਾ ਨੇ ਆਖਿਆ, ਸਤਯੁਗ ਸਤ ਤੇਤਾ ਜੱਗੀ, ਗਰੀਬ ਨਵਾਜ ਮੇਰੇ ਸਮੇਂ ਦੇ ਵਿੱਚ ਲੋਕ ਹਵਨ ਜੱਗ ਕਰਿਆ ਕਰਨਗੇ, ਹਵਨ ਜੱਗ ਦੇ ਰਾਹੀਂ ਮੈਂ ਉਹਨਾਂ ਨੂੰ ਪਾਰ ਲੰਘਾਵਾਂਗਾ। ਦੁਆਪਰ ਨੂੰ ਪੁੱਛਿਆ, ਭਾਈ ਤੇਰਾ ਵਰਤਾਰਾ ਕਿਵੇਂ ਵਰਤਣਾ ਹੈ? ਦੁਆਪਰ ਨੇ ਦੱਸਿਆ, ਮਹਾਰਾਜ ਮੇਰੇ ਸਮੇਂ ਦੇ ਵਿੱਚ ਲੋਕ ਕਰਮਕਾਂਡ ਕਰਿਆ ਕਰਨਗੇ, ਪੂਜਾ ਅਰਚਨਾ ਕਰਿਆ ਕਰਨਗੇ, ਕਰਮਕਾਂਡਾਂ ਦੇ ਰਾਹੀਂ ਮੈਂ ਉਹਨਾਂ ਦਾ ਭਲਾ ਕਰਾਂਗਾ, ਉਹਨਾਂ ਦੀ ਕਲਿਆਣ ਹੋਵੇਗੀ। ਕਲਯੁਗ ਨੂੰ ਪੁੱਛਿਆ, ਭਾਈ ਤੇਰਾ ਵਰਤਾਰਾ, ਤੇਰੇ ਸਮੇਂ ਦੇ ਵਿੱਚ ਪਾਪ ਬਹੁਤ ਜ਼ਿਆਦਾ ਵੱਧ ਜਾਣਾ, ਦੁਨੀਆ ਦੇ ਵਿੱਚ ਹਨੇਰ ਹੋ ਜਾਣਾ, ਆਬਾਦੀ ਬਹੁਤ ਜ਼ਿਆਦਾ ਵੱਧ ਜਾਣੀ ਹੈ। ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਤੇਰੇ ਸਮੇਂ ਦੇ ਵਿੱਚ ਹਨੇਰ ਹੋ ਜਾਣਾ ਹੈ, ਤੂੰ ਕਿਸ ਤਰ੍ਹਾਂ ਪਾਰ ਲੰਘਾਵੇਂਗਾ? ਤੇ ਕਲਯੁਗ ਬੇਨਤੀ ਕਰਨ ਲੱਗਾ, ਮਹਾਰਾਜ, ਤੀਨੋਂ ਜੁਗ ਤੀਨੋਂ ਦਿੜੇ ਕਲ ਕੇਵਲ ਨਾਮ ਆਧਾਰ। ਮੇਰੇ ਸਮੇਂ ਦੇ ਵਿੱਚ ਤੇ ਕੇਵਲ ਤੇ ਕੇਵਲ ਨਾਮ ਹੀ ਚੱਲਣਾ। ਮੇਰੇ ਸਮੇਂ ਦੇ ਵਿੱਚ ਨਾਮ ਦੇ ਨਾਲ ਹੀ ਛੁਟਕਾਰਾ ਹੋਵੇਗਾ, ਹੋਰ ਕੋਈ ਕਰਮਕਾਂਡ ਨਹੀਂ ਚੱਲਣਾ, ਨਾ ਤੀਰਥਾਂ ਤੇ ਇਸ਼ਨਾਨ, ਨਾ ਹੋਰ ਕੋਈ ਪੂਜਾਚਾਰ ਕੀਤਿਆਂ, ਧਰਮ ਕਰਮ ਕੀਤਿਆਂ ਛੁਟਕਾਰਾ ਨਹੀਂ ਹੋਣਾ। ਛੁਟਕਾਰਾ ਕੇਵਲ ਤੇ ਕੇਵਲ ਮੇਰੇ ਸਮੇਂ ਦੇ ਵਿੱਚ ਨਾਮ ਦੇ ਨਾਲ ਹੀ ਹੋਵੇਗਾ। ਸਤਿਗੁਰੂ ਜੀ ਕਹਿੰਦੇ ਨੇ, ਅਬ ਕਲੂ ਆਇਓ ਰੇ, ਇਕ ਨਾਮ ਬੋਵਹੁ ਬੋਵਹੁ, ਅਨਰੂਤ ਨਾਹੀ ਨਾਹੀ, ਮਤ ਭਰਮ ਭੂਲਹੁ ਭੂਲਹੁ। ਕਲਯੁਗ ਦੇ ਵਿੱਚ ਕੇਵਲ ਤੇ ਕੇਵਲ ਨਾਮ ਦੇ ਨਾਲ ਹੀ ਛੁਟਕਾਰਾ ਹੋਵੇਗਾ। ਇੱਕ ਕਥਾ ਆਉਂਦੀ ਹੈ, ਦਵਾਪਰ ਯੁੱਗ ਦੀ ਕਥਾ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਪਾਂਡਵਾਂ ਨੂੰ ਆਖਿਆ ਕਿ ਹੁਣ ਕਲਯੁਗ ਨੇ ਆ ਜਾਣਾ ਹੈ। ਪਾਂਡਵ ਬੇਨਤੀ ਕਰਨ ਲੱਗੇ, ਮਹਾਰਾਜ, ਸਾਡੇ ਹੁੰਦਿਆਂ ਹੀ ਆ ਜਾਣਾ? ਭਗਵਾਨ ਨੇ ਆਖਿਆ, ਹਾਂ। ਪਾਂਡਵਾਂ ਨੇ ਬੇਨਤੀ ਕੀਤੀ, ਮਹਾਰਾਜ, ਫਿਰ ਉਸ ਦਾ ਵਰਤਾਰਾ ਕਿਸ ਤਰ੍ਹਾਂ ਵਰਤੇਗਾ? ਭਗਵਾਨ ਨੇ ਆਖਿਆ, ਕੱਲ੍ਹ ਨੂੰ ਜਦੋਂ ਤੁਸੀਂ ਸਿਮਰਨ ਕਰਨ ਬੈਠੋਗੇ ਨਾ, ਤੁਹਾਨੂੰ ਪਤਾ ਲੱਗ ਜਾਵੇਗਾ। ਸਵੇਰ ਹੋਈ, ਅੰਮ੍ਰਿਤ ਵੇਲਾ ਹੋਇਆ, ਪੰਜੇ ਭਰਾ ਇਸ਼ਨਾਨ ਪਾਣੀ ਕਰਕੇ ਸਿਮਰਨ ਕਰਨ ਵਾਸਤੇ ਬੈਠਦੇ ਨੇ, ਪਰ ਅੱਜ ਮਨ ਨਹੀਂ ਜੁੜਦਾ, ਬਿਰਤੀ ਨਹੀਂ ਲੱਗੀ, ਸਿਮਰਨ ਦਾ ਸਵਾਦ ਨਹੀਂ ਆਇਆ। ਅਜੀਬ ਬਾਤਾਂ ਦੇਖੀਆਂ। ਭਗਵਾਨ ਦੇ ਕੋਲ ਆਏ। ਭਗਵਾਨ ਨੇ ਪੁੱਛਿਆ, ਦੱਸੋ ਕੀ ਵੇਖਿਆ? ਪਹਿਲਾ ਆਖਣ ਲੱਗਾ, ਮਹਾਰਾਜ, ਮੈਂ ਵੇਖਿਆ ਇੱਕ ਬਲਦ ਸੀ, ਉਹਦੀਆਂ ਤਿੰਨ ਲੱਤਾਂ ਟੁੱਟੀਆਂ ਹੋਈਆਂ ਨੇ, ਇੱਕੋ ਲੱਤ ਤੇ ਖਲੋਤਾ ਹੋਇਆ ਹੈ। ਭਗਵਾਨ ਆਖਣ ਲੱਗੇ, ਕਲਯੁਗ ਦੱਸ ਗਿਆ ਹੈ ਕਿ ਮੇਰੇ ਸਮੇਂ ਦੇ ਵਿੱਚ ਮੈਂ ਧਰਮ ਦੀਆਂ ਤਿੰਨ ਲੱਤਾਂ ਤੋੜ ਦੇਣੀਆਂ ਨੇ, ਧਰਮ ਦੀ ਇੱਕ ਲੱਤ ਰਹਿ ਜਾਵੇਗੀ, ਉਹ ਚੌਥੀ ਲੱਤ ਵੀ ਕਲਯੁਗ ਨੇ ਤੋੜ ਦੇਣੀ ਹੈ, ਉਹ ਦੱਸ ਗਿਆ। ਦੂਸਰਾ ਆਖਣ ਲੱਗਾ, ਮਹਾਰਾਜ, ਮੈਂ ਵੇਖਿਆ ਹਰੀ ਭਰੀ ਫਸਲ ਖਲੋਤੀ ਹੋਈ ਸੀ, ਵਾੜ ਹੀ ਉਸ ਫਸਲ ਨੂੰ ਖਾ ਗਈ। ਗਰੀਬ ਨਵਾਜ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਭਗਵਾਨ ਆਖਣ ਲੱਗੇ, ਇਹ ਕਲਯੁਗ ਦੀ ਨਿਸ਼ਾਨੀ ਹੈ। ਕਲਯੁਗ ਦੇ ਵਿੱਚ ਪਰਜਾ ਦੀ ਰਾਖੀ ਕਰਨ ਵਾਲੇ ਰਾਜੇ ਹੀ, ਸ਼ਾਸਨਕਾਰੀ ਰਾਜੇ ਹੀ ਜਿਹੜੇ ਨੇ, ਉਹ ਅਨਿਆਏ ਕਰਨਗੇ, ਅਤਿਆਚਾਰ ਕਰਨ ਵਾਲੇ ਹੋਣਗੇ, ਪਰਜਾ ਦੀ ਹਰੀ ਭਰੀ ਖੇਤੀ ਨੂੰ ਖਾ ਜਾਣ ਵਾਲੇ ਹੋਣਗੇ। ਉਹ ਪਰਜਾ ਦੀ ਰੱਖਿਆ ਨਹੀਂ ਕਰਨਗੇ, ਵਾੜ ਹੀ ਫਸਲ ਨੂੰ ਖਾ ਜਾਵੇਗੀ।
ਤੀਸਰਾ ਬੇਨਤੀ ਕਰਨ ਲੱਗਾ, ਮਹਾਰਾਜ, ਮੈਂ ਦੇਖਿਆ ਕਿ ਤਿੰਨ ਖੂਹ ਹਨ, ਤੀਸਰੇ ਖੂਹ ਦੇ ਵਿੱਚੋਂ ਪਹਿਲੇ ਖੂਹ ਦੇ ਵਿੱਚ ਪਾਣੀ ਪੈ ਰਿਹਾ ਤੇ ਵਿਚਲਾ ਖੂਹ ਜਿਹੜਾ ਉਹ ਸੁੱਕਾ ਹੋਇਆ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਆਖਣ ਲੱਗੇ ਕਿ ਕਲਯੁਗ ਦੱਸ ਗਿਆ, ਮੇਰੇ ਸਮੇਂ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਉਹ ਟੁੱਟ ਜਾਣੀ ਹੈ। ਭਾਈ ਦਾ ਭਾਈ ਦੇ ਨਾਲ ਪਿਆਰ ਨਹੀਂ ਹੋਵੇਗਾ, ਬਗਾਨਿਆਂ ਦੇ ਨਾਲ ਬੰਦਾ ਪਿਆਰ ਕਰੇਗਾ ਪਰ ਭਰਾ ਦੇ ਨਾਲ, ਆਪਣਿਆਂ ਦੇ ਨਾਲ ਪਿਆਰ ਨਹੀਂ ਹੋਵੇਗਾ। ਜਥੇਬੰਦੀ ਟੁੱਟ ਜਾਵੇਗੀ, ਭਾਈਚਾਰਕ ਸਾਂਝ ਟੁੱਟ ਜਾਵੇਗੀ, ਇਹ ਕਲਯੁਗ ਦੀ ਨਿਸ਼ਾਨੀ ਹੈ। ਚੌਥਾ ਆਖਣ ਲੱਗਾ, ਮਹਾਰਾਜ, ਮੈਂ ਦੇਖਿਆ ਇੱਕ ਹੰਸ ਸੀ, ਉਹਦੇ ਖੰਭਾਂ ਦੇ ਉੱਪਰ ਵੇਦਾਂ ਦੇ ਸ਼ਲੋਕ ਲਿਖੇ ਹੋਏ ਹਨ ਤੇ ਉਹ ਹੰਸ ਦੇ ਸਾਹਮਣੇ ਮੋਤੀ ਪਏ ਹੋਏ ਨੇ, ਪਰ ਉਹ ਮੋਤੀਆਂ ਨੂੰ ਛੱਡ ਕੇ ਤੇ ਕੁਰੰਗ ਖਾ ਰਿਹਾ ਹੈ। ਭਗਵਾਨ ਆਖਣ ਲੱਗੇ, ਕਲਯੁਗ ਦੱਸ ਗਿਆ ਹੈ, ਕਲਯੁਗ ਦੇ ਵਿੱਚ ਜਿਹੜੇ ਪ੍ਰਚਾਰਕ ਹੋਣਗੇ, ਧਾਰਮਿਕ ਆਗੂ ਹੋਣਗੇ, ਉਹਨਾਂ ਦਾ ਜੀਵਨ ਡਿੱਗਿਆ ਹੋਇਆ ਹੋਵੇਗਾ। ਜ਼ਬਾਨੀ ਉਹਨਾਂ ਨੂੰ ਬਹੁਤ ਸਾਰੀਆਂ ਗਿਆਨ ਦੀਆਂ ਗੱਲਾਂ ਯਾਦ ਹੋਣਗੀਆਂ, ਗਿਆਨ ਦੀਆਂ ਗੱਲਾਂ ਕਰਕੇ ਉਹ ਲੋਕਾਂ ਨੂੰ ਭਰਮਾ ਲੈਣਗੇ, ਪਰ ਉਹਨਾਂ ਦਾ ਆਪਣਾ ਕੋਈ ਜੀਵਨ ਨਹੀਂ ਹੋਏਗਾ। ਨਾਮ ਰੂਪੀ ਮੋਤੀ ਨੂੰ ਛੱਡ ਕੇ ਉਹ ਮਾਸ ਤੇ ਸ਼ਰਾਬ ਖਾਣ ਪੀਣਗੇ। ਪੰਜਵਾਂ ਯੁਧਿਸ਼ਠਿਰ ਬੇਨਤੀ ਕਰਨ ਲੱਗਾ, ਮਹਾਰਾਜ, ਮੈਂ ਦੇਖਿਆ ਪਰਬਤ ਤੋਂ ਇੱਕ ਵੱਡਾ ਸਾਰਾ ਪੱਥਰ ਡਿੱਗਦਾ ਆ ਰਿਹਾ ਥੱਲੇ ਖੱਡ ਦੇ ਵਿੱਚ, ਦਰਖਤਾਂ ਨੂੰ ਭੰਨਦਾ ਆ ਰਿਹਾ ਹੈ, ਤੂੜੀ ਵਾਂਗ ਕਰਦਾ ਆ ਰਿਹਾ ਹੈ। ਪਰ ਜਿਸ ਤਰ੍ਹਾਂ ਹੀ ਉਹ ਵੱਡਾ ਪੱਥਰ ਥੱਲੇ ਖੱਡ ਦੇ ਵਿੱਚ, ਖਾਈ ਦੇ ਵਿੱਚ ਡਿੱਗਣ ਲੱਗਾ ਤੇ ਇੱਕ ਛੋਟੇ ਜਿਹੇ ਘਾਹ ਦੇ ਤਿਣਕੇ ਨੇ ਉਸ ਨੂੰ ਰੋਕ ਲਿਆ। ਮਹਾਰਾਜ, ਛੋਟਾ ਜਿਹਾ ਘਾਹ ਦਾ ਤਿਣਕਾ ਵੱਡੇ ਪੱਥਰ ਨੂੰ ਕਿਵੇਂ ਰੋਕ ਸਕਦਾ ਹੈ? ਭਗਵਾਨ ਆਖਣ ਲੱਗੇ, ਯੁਧਿਸ਼ਠਿਰ, ਕਲਯੁਗ ਦੱਸ ਗਿਆ ਹੈ ਕਿ ਮੇਰੇ ਸਮੇਂ ਦੇ ਵਿੱਚ ਮੈਂ ਸਾਰੇ ਕਰਮਕਾਂਡ ਤੋੜ ਕੇ ਭੰਨ ਦੇਣੇ ਨੇ, ਤੂੜੀ ਵਾਂਗ ਕਰ ਦੇਣੇ ਨੇ। ਜਿਸ ਤਰ੍ਹਾਂ ਉਹ ਵੱਡੇ ਦਰਖਤਾਂ ਨੂੰ ਭੰਨ ਕੇ ਤੂੜੀ ਵਾਂਗ ਉਸਨੇ ਕਰ ਦਿੱਤਾ, ਇਸ ਤਰ੍ਹਾਂ ਕਰਮਕਾਂਡ ਨਹੀਂ ਚੱਲਣੇ। ਕਲਯੁਗ ਦੇ ਵਿੱਚ ਕਰਮਕਾਂਡ ਉਸਨੇ ਤੋੜ ਦੇਣੇ ਨੇ। ਛੋਟਾ ਜਿਹਾ ਘਾਹ ਦਾ ਤਿਣਕਾ ਜਿਸਨੇ ਵੱਡੇ ਪੱਥਰ ਨੂੰ ਰੋਕ ਲਿਆ, ਉਹ ਪਰਮੇਸ਼ਰ ਦਾ ਨਾਮ ਹੈ। ਕਲਯੁਗ ਦੱਸ ਗਿਆ ਕਿ ਮੇਰੇ ਸਮੇਂ ਦੇ ਵਿੱਚ ਅਗਰ ਕੋਈ ਵੱਡਾ ਜ਼ਬਰਦਸਤ ਸਾਧਨ ਹੋਏਗਾ ਤੇ ਉਹ ਨਾਮ ਹੋਏਗਾ। ਕਲਯੁਗ ਦੇ ਵਿੱਚ ਕੇਵਲ ਤੇ ਕੇਵਲ ਨਾਮ ਚੱਲਣਾ ਹੈ, ਨਾਮ ਦੇ ਨਾਲ ਪਾਰ ਉਤਾਰਾ ਹੋਣਾ ਹੈ। ਸੋ ਇਹ ਸਮਾਂ ਆਇਆ ਹੈ, ਇਹ ਨਾਮ ਦੀ ਰੁੱਤ ਲੱਗੀ ਹੈ। ਜਪ ਪ੍ਰਯੋਗ ਆਰੰਭ ਹੋਏ ਨੇ, ਜਪ ਪ੍ਰਯੋਗ ਸ਼ੁਰੂ ਹੋਏ ਨੇ। ਵੱਧ ਤੋਂ ਵੱਧ ਆਪਾਂ ਨਾਮ ਸਿਮਰਨ ਕਰੀਏ, ਮਨ ਨੂੰ ਇਕਾਗਰ ਕਰਕੇ ਨਾਮ ਦੇ ਵਿੱਚ ਧਿਆਨ ਲਾ ਕੇ। ਮੈਂ ਅਗਲੀਆਂ ਕੁਝ ਵੀਡੀਓ ਦੇ ਵਿੱਚ ਮੈਂ ਸਾਧ ਸੰਗਤ ਨੂੰ ਬੇਨਤੀ ਕਰਾਂਗਾ ਕਿ ਪਿਛਲੀ ਵਾਰ ਵੀ ਜਦੋਂ ਜਪ ਪ੍ਰਯੋਗ ਆਰੰਭ ਹੋਇਆ ਸੀ, ਮੈਂ ਕੁਝ ਬੇਨਤੀਆਂ ਕੀਤੀਆਂ ਸਨ ਕਿ ਨਾਮ ਸਿਮਰਨ ਜਪ ਪ੍ਰਯੋਗ ਕਰਨ ਲੱਗਿਆਂ ਆਪਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖ ਸਕਦੇ ਹਾਂ ਜਿਹਦੇ ਨਾਲ ਸਾਡਾ ਨਾਮ ਸਿਮਰਨ ਸਫਲ ਹੋਵੇ, ਸਾਡਾ ਜਪ ਪ੍ਰਯੋਗ ਸਫਲ ਹੋ ਜਾਵੇ।
ਸਾਡੀ ਉਹ ਪੂੰਜੀ, ਸਾਡੀ ਫਸਲ, ਸਾਡੇ ਦਾਣੇ ਘਰ ਤੱਕ ਪਹੁੰਚ ਜਾਣ। ਸੋ ਇਹ ਨਾਮ ਹੀ ਕਲਯੁਗ ਦੇ ਵਿੱਚ ਵੱਡਾ ਸਾਧਨ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੱਤ ਕੱਢ ਕੇ ਦੱਸ ਰਹੇ ਨੇ, ਕਹੁ ਨਾਨਕ ਇਹੁ ਤਤੁ ਬੀਚਾਰਾ, ਬਿਨ ਹਰਿ ਭਜਨ ਨਹੀਂ ਛੁਟਕਾਰਾ। ਕਲਯੁਗ ਦੇ ਵਿੱਚ ਨਾਮ ਤੋਂ ਬਿਨਾਂ, ਭਜਨ ਤੋਂ ਬਿਨਾਂ ਛੁਟਕਾਰਾ ਨਹੀਂ ਹੋਣਾ। ਸੋ ਬਹੁਤ ਸਾਰੀਆਂ ਹੋਰ ਵੀ ਸਾਖੀਆਂ, ਬੜੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਪਰ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜਾਂਦੀ ਹੈ। ਸੋ ਮੈਂ ਇੱਥੇ ਹੀ ਖਿਮਾ ਮੰਗਦਾ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਆਪਾਂ ਸਾਰੇ ਵੱਧ ਚੜ੍ਹ ਕੇ ਜਪ ਪ੍ਰਯੋਗ ਦੇ ਵਿੱਚ ਹਿੱਸਾ ਲਈਏ, ਨਾਮ ਜਪੀਏ। ਧੰਨਵਾਦ। ਸਤਿ ਸ੍ਰੀ ਅਕਾਲ।